ਅ, ਦੋਸਤੋ, ਆਹ ਵੀਡੀਓ ਨਾ ਜਿਹੜੀ ਮੈਂ ਇੱਕ ਇਨਸਾਨੀਅਤ ਤੇ ਪਾਉਣ ਲੱਗਾ ਵੀ ਇਨਸਾਨੀਅਤ ਕਿੱਥੇ ਤੱਕ ਗਈ ਆ, ਹਨਾ। ਮੈਂ ਨਾ ਇੱਕ ਗੋਰਿਆਂ ਦੇ ਘਰ ਕੰਮ ਕਰਦਾ ਪਿਆ ਤੇ ਹਫ਼ਤਾ ਕੁ ਪਹਿਲਾਂ ਨਾ ਉਹਨਾਂ ਦਾ ਕੁੱਤਾ ਮਰ ਗਿਆ, ਬਿਮਾਰ ਸੀਗਾ, ਉਹ ਮਰ ਗਿਆ। ਤੇ ਗੋਰੀ ਦਾ ਇੰਨਾ ਲਗਾਅ ਆ ਉਸ ਕੁੱਤੇ ਨਾਲ ਵੀ ਗੋਰੀ ਕਹਿੰਦੀ ਵੀ ਇੱਕ ਹਫ਼ਤਾ, ਵਨ ਵੀਕ ਤੁਸੀਂ ਹੁਣ ਇੱਥੇ ਕੰਮ ਨਹੀਂ ਕਰਨਾ, ਵੀ ਮੈਂ ਬਹੁਤ ਇਦਾਂ ਡਿਪਰੈਸ਼ਨ 'ਚ ਚਲ ਗਈ ਆ ਵੀ ਮੇਰਾ ਉਹ ਕੁੱਤਾ ਮਰ ਗਿਆ, ਹਨਾ। ਤੇ ਸਾਨੂੰ ਫੀਲ ਹੋਇਆ ਵੀ ਠੀਕ ਆ ਯਾਰ, ਵੀ ਹਨਾ, ਇਹ ਬਥੇਰਾ ਕਰਦੇ ਆ ਉਹਨਾਂ ਨਾਲ, ਕੁੱਤਿਆਂ ਨਾਲ। ਅਸੀਂ ਇੱਕ ਹਫ਼ਤਾ ਕੰਮ ਬੰਦ ਰੱਖਿਆ ਉੱਥੇ, ਪੁਰਾਣੀ ਗੱਲ ਆ। ਤੇ ਫਿਰ ਕੰਮ ਕੰਟੀਨਿਊ ਸ਼ੁਰੂ ਹੋ ਗਿਆ। ਤੇ ਉਹ ਤਕਰੀਬਨ ਮਹੀਨੇ ਕੁ ਬਾਅਦ ਉੱਥੇ ਦੋ ਮਹੀਨਾ ਦੋ ਕੁ ਮਹੀਨੇ ਸਾਡਾ ਕੰਮ ਸੀਗਾ, ਤਕਰੀਬਨ ਮਹੀਨੇ ਕੁ ਬਾਅਦ ਨਾ ਉਹਦੀ ਮੰਮੀ ਐਕਸਪਾਇਰ ਹੋ ਗਈ। ਅਸੀਂ ਕੰਮ ਬੰਦ ਕਰਤਾ। ਅਸੀਂ ਕਿਹਾ ਵੀ ਚੱਲ ਵੀ ਹੁਣ ਉਹ ਵੀ ਇਦਾਂ ਦੀ ਗੱਲ ਹੋ ਗਈ ਆ, ਹਨਾ। ਤੇ ਅਸੀਂ ਨੈਕਸਟ ਡੇ ਉੱਥੇ ਗਏ ਨਹੀਂ। ਤੇ ਗੋਰੀ ਦਾ ਸਵੇਰੇ ਫੋਨ ਆ ਗਿਆ ਵੀ ਤੁਸੀਂ ਕੰਮ ਤੇ ਕਿਉਂ ਨਹੀਂ ਆਏ, ਵੀ ਮੇਰਾ ਕੰਮ ਤੁਸੀਂ ਛੇਤੀ ਫਿਨਿਸ਼ ਕਰਨਾ। ਅਸੀਂ ਕਿਹਾ ਵੀ ਤੁਹਾਡੀ ਵੀ ਮੰਮੀ ਦਾ ਐਕਸਪਾਇਰ ਹੋਈ ਆ, ਵੀ ਵੀ ਅਸੀਂ ਕਿੱਦਾਂ ਕੰਮ ਕਰ ਸਕਦੇ ਉੱਥੇ ਨਾ, ਤੁਹਾਡੇ ਘਰ ਦਾ ਮਾਹੌਲ ਇਦਾਂ ਵੀ ਅਸੀਂ। ਉਹ ਕਹਿੰਦੀ ਫੇਰ ਕੀ ਹੋ ਗਿਆ, ਵੀ ਉਹਨੇ ਜਾਣਾ ਸੀਗਾ, ਉਹ ਚਲ ਗਈ, ਹਨਾ, ਤੇ ਕੰਮ ਜਿਹੜਾ ਹੈਗਾ ਉਹਨੂੰ ਕੰਪਲੀਟ ਕਰੋ ਤੇ ਤੁਸੀਂ ਆਓ। ਤੇ ਅਸੀਂ ਬੜੇ ਹੈਰਾਨ ਹੋਏ ਇਸ ਗੱਲ ਤੇ ਵੀ ਇੱਕ ਕੁੱਤਾ ਜਦੋਂ ਮਰਿਆ ਸੀ, ਉਹਨੇ ਇੱਕ ਹਫ਼ਤੇ ਲਈ ਸਾਨੂੰ ਕਿਹਾ ਵੀ ਕੰਮ ਵੜਨਾ ਨਹੀਂ ਇੱਥੇ, ਤੇ ਉਹਦੀ ਮਾਂ ਮਰ ਰਹੀ ਆ ਤੇ ਉਹ ਕਹਿ ਰਹੀ ਆ ਵੀ ਵੀ ਤੁਸੀਂ ਕੰਮ ਕੈਰੀ ਔਨ ਕਰੋ। ਇਨਸਾਨੀਅਤ ਗੋਰਿਆਂ ਦੀ ਵੀ ਕਿੱਦਾਂ ਕੀ ਮਾਹੌਲ ਆ, ਮੈਂ ਬਹੁਤ ਹੈਰਾਨ ਆ ਇਸ ਗੱਲ ਤੇ ਵੀ ਬੋਡੀ ਲੈ ਗਏ ਆ, ਜਿੱਥੇ ਰੱਖਣੀ ਉਹ ਰੱਖਤੀ ਆ, ਤੇ ਉਹ ਕੰਟੀਨਿਊ ਸੇਮ, ਕੋਈ ਫਰਕ ਨਹੀਂ ਪੈ ਰਿਹਾ। ਜੌਬ ਜਾ ਰਹੀ ਆ, ਉਹਦਾ ਹਸਬੈਂਡ ਜੌਬ ਜਾ ਰਿਹਾ, ਅਸੀਂ ਉੱਥੇ ਕੰਮ ਕਰ ਰਹੇ ਹਾਂ ਉਸ ਘਰ ਦੇ ਵਿੱਚ, ਤੇ ਉੱਥੇ ਇਹ ਫਰਕ ਹੀ ਨਹੀਂ ਪੈ ਰਿਹਾ ਵੀ ਕੋਈ ਬੰਦੇ ਦੀ ਉੱਥੇ ਡੈਥ ਹੋਈ ਆ ਤੇ ਉਹ ਉਹਦੇ ਪਰਿਵਾਰ ਦਾ ਹਿੱਸਾ ਸੀ ਤੇ ਅੱਜ ਉਹਨਾਂ ਚੋਂ ਨਹੀਂ ਹੈਗਾ, ਉਹਨਾਂ ਨੂੰ ਕੋਈ ਇਸ ਚੀਜ਼ ਦਾ ਫਰਕ ਨਹੀਂ ਪਿਆ। ਪਰ ਕੁੱਤੇ ਮਰੇ ਤੇ ਉਹ ਇੱਕ ਹਫ਼ਤਾ ਸਦਮੇ 'ਚ ਸੀ। ਇਹ ਆ ਗੋਰਿਆਂ ਦਾ ਇੱਥੇ ਦਾ ਮਾਹੌਲ। ਸੋ ਮੈਂ ਵੀਡੀਓ ਤਾਂ ਬਣਾਈ ਵੀ ਮੈਨੂੰ ਬੜਾ ਇਹ ਮਹਿਸੂਸ ਹੋਈ ਇਹ ਚੀਜ਼। ਤੁਸੀਂ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਸਹੀ ਆ? ਸਾਡਾ ਕਲਚਰ ਨਹੀਂ ਇਹ ਕਹਿੰਦਾ।